ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਹਨਾ, ਬਹੁਤ ਸੋਹਣਾ ਫੈਬਰਿਕ ਆ, ਬਹੁਤ ਸੋਹਣੇ ਸੋਹਣੇ ਸੂਟ ਆਏ ਨੇ। ਦੋ ਸੈੱਟ ਹਨਾ ਮੈਂ ਤੁਹਾਨੂੰ ਸ਼ੋਅ ਕਰੂੰਗੀ ਅੱਜ ਦੀ ਵੀਡੀਓ 'ਚ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਕਈ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਹੋਣਗੀਆਂ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਣਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਰਹੀ ਗੱਲ ਜੀ, ਤੁਸੀਂ ਕਹਿੰਦੇ ਹੋਵੋਗੇ ਅੱਜ ਵੀਡੀਓ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਬਹੁਤ ਭੈਣਾਂ ਨੂੰ ਤਾਂ ਪਤਾ ਲੱਗ ਹੀ ਗਿਆ ਕਿ ਆਪਣਾ ਸ਼ਾਪ ਤੇ ਹਨਾ ਕੰਮ ਚੱਲ ਰਿਹਾ ਵਾ ਤੇ ਉਹਦੇ ਕਰਕੇ ਸਾਰਾ ਸਟਾਕ ਘਰੇ ਆ ਚੁੱਕਿਆ ਵਾ ਤੇ ਵੀਡੀਓ ਵੀ ਨਹੀਂ ਆ ਰਹੀਆਂ। ਸੰਡੇ ਤੇ ਮੰਡੇ 2 ਦਿਨ ਲੰਘ ਗਏ ਤੇ ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ। ਤੇ ਇੱਕ ਕੈਨੇਡਾ ਤੋਂ ਨੇ ਭੈਣ ਹਨਾ, ਉਹਨਾਂ ਨੇ ਤਾਂ ਮੈਸੇਜ ਕੀਤਾ ਸੀ ਕਿ ਪਰਮਿੰਦਰ, ਤੁਹਾਡੀ ਵੀਡੀਓ ਦੇਖਣ ਦਾ ਹਨਾ ਸਾਨੂੰ ਡੇਲੀ ਉਹ ਹੋ ਗਿਆ ਵੀ ਤੁਸੀਂ ਪਾਇਆ ਕਰੋ ਜ਼ਰੂਰ, ਵੀ ਸਾਡਾ ਫਿਰ ਦਿਲ ਜਿਹਾ ਨਹੀਂ ਲੱਗਦਾ ਜੇ ਵੀਡੀਓ ਨਾ ਆਵੇ। ਸੋ ਉਹਨਾਂ ਕਰਕੇ, ਉਹਨਾਂ ਇੰਨਾ ਜਿਹੜੀਆਂ ਭੈਣਾਂ ਪਿਆਰ ਦੇ ਰਹੀਆਂ, ਉਹਨਾਂ ਕਰਕੇ ਆਪਾਂ ਨੂੰ ਡੇਲੀ ਵੀਡੀਓ ਆਊਗੀ ਜੀ ਤੁਹਾਡੇ ਲਈ, ਘਰ ਤੋਂ ਆਊਗੀ। ਥੋੜੇ ਜਿਹੇ ਦਿਨ, ਸਿਰਫ 5-7 ਦਿਨਾਂ ਦੀ ਆਪਣੀ ਗੱਲ ਆ, ਉਸ ਜਦ ਤੱਕ ਆਪਣੀਆਂ ਸਟਾਕ ਸਾਰਾ ਉੱਥੇ ਰੈਡੀ ਹੋ ਜਾਣਗੀਆਂ ਸ਼ਾਪਸ ਤੇ ਫਿਰ ਆਪਾਂ ਉਸੇ ਤਰ੍ਹਾਂ ਰੈਗੂਲਰ ਸ਼ਾਪ ਤੋਂ ਵੀਡੀਓ ਪਾਵਾਂਗੇ। ਪਰ 2-4 ਦਿਨ ਐਡਜਸਟ ਕਰ ਲਿਓ ਜੀ ਤੇ ਓਨਾ ਹੀ ਪਿਆਰ ਦਿਓ ਜਿੰਨਾ ਆਪਾਂ ਨੂੰ ਸ਼ਾਪ ਤੇ ਦੇ ਰਹੇ ਸੀ। ਤੇ ਲੈ ਕੇ ਆ ਰਹੀ ਹਾਂ ਜੀ ਅੱਜ ਦੀ ਵੈਰਾਈਟੀ ਤੇ ਸ਼ੋਅ ਕਰਦੀ ਹਾਂ ਅੱਜ ਦੇ ਸੂਟ। ਜਿਹੜਾ ਵੀ ਸੂਟ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਲਿਓ। WhatsApp ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਚੈੱਕ ਕਰ ਸਕਦੇ ਹੋ। ਕਲਰ ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਰਹੂਗੀ ਸੂਟ ਦੀ ਸਾਰੀ। ਤੁਸੀਂ ਡਿਜ਼ਾਈਨਿੰਗ ਇੰਨੀ ਸੋਹਣੀ, ਇੱਕ ਹਟ ਕੇ ਜੇ ਡਿਜ਼ਾਈਨਿੰਗ ਆ, ਇਹ ਡਿਜ਼ਾਈਨ ਹਜੇ ਤੁਸੀਂ ਕਿਤੇ ਵੀ ਨਹੀਂ ਦੇਖਿਆ ਹੋਣਾ। ਬਹੁਤ ਸੋਹਣਾ ਡਿਜ਼ਾਈਨ ਆ। ਆ ਸਾਰਾ ਆਪਣੇ ਗਲੇ, ਇੱਥੇ ਗਲਾ ਰੈਡੀ ਹੋਊਗਾ, ਨੀਚੇ ਗਲੇ ਤੇ ਆ ਜਾਊਗਾ, ਉਹ ਘੇਰੇ ਤੇ ਆ ਜਾਊਗਾ। ਬਹੁਤ ਸੋਹਣਾ ਹਟਕੇ ਵਾਲਾ ਡਿਜ਼ਾਈਨ ਅਸੀਂ ਇਹਨੂੰ ਨਾਮ ਦਿੱਤਾ। ਬਹੁਤ ਸੋਹਣਾ ਡਿਜ਼ਾਈਨ ਆਇਆ ਇਹ ਹਨਾ। ਤੇ ਕਲਰ ਦੇਖ ਸਕਦੇ ਹੋ। ਹੁਣ ਤੁਸੀਂ ਫੈਬਰਿਕ ਪੁੱਛੋਗੇ, ਫੈਬਰਿਕ ਹੈਗਾ ਇਹ ਮਸਲੀਨ ਦਾ। ਇਹ ਜਿਹੜੀ ਮਤਲਬ ਕਿ ਵਿਸਕੋਸ ਵਾਲੀ ਕੁਆਲਿਟੀ ਨਹੀਂ ਹੁੰਦੀ, ਰੇਟ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਬਟ ਬਹੁਤ ਸੋਹਣੀ ਸੌਫਟ ਕੁਆਲਿਟੀ ਹੈ। ਬਿਲਕੁਲ ਵੀ ਇਹ ਨਹੀਂ ਹੈਗਾ ਕਿ ਉਹ ਲਾਈਨਿੰਗ ਵਾਲਾ ਇਹ ਕੱਪੜਾ ਆ। ਨਿਊ ਬੇਸ ਆਇਆ, ਬਹੁਤ ਸੋਹਣਾ ਬੇਸ ਆ, ਲਾਈਨਿੰਗ ਆ ਵਿੱਚ, ਪਰ ਮਸਲੀਨ ਦਾ ਸਟੱਫ ਆ। ਇਸ ਤਰ੍ਹਾਂ ਇਹਦੀਆਂ ਬਾਹਾਂ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੂਗਾ। ਮੂਹਰੇ ਸੋਹਣਾ ਹਨਾ ਵਰਕ ਆ।
ਬਹੁਤ ਸੋਹਣਾ 5 ਮੀਟਰ ਦੀ ਆਲ ਓਵਰ ਕੱਟ ਰਹੂਗੀ ਸੂਟ ਦੀ। ਆਹ ਲਓ, ਆਹ ਵਾਲਾ ਤੁਸੀਂ ਬਾਹਾਂ ਤੇ ਕਰ ਸਕਦੇ ਹੋ, ਇੱਕ ਮੂਹਰੀਆਂ ਤੇ ਚਲਿਆ ਜਾਊਗਾ, ਜਿਵੇਂ ਮਰਜ਼ੀ ਤੁਸੀਂ ਆਪਣੇ ਬਣਵਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਕੱਪੜਾ ਬਹੁਤ ਸੋਹਣਾ, ਬਹੁਤ ਹੀ ਵਧੀਆ, ਬਹੁਤ ਹੀ ਸੌਫਟ ਕੱਪੜਾ, ਪਰ ਲਾਈਨਿੰਗ ਦੀ ਰਿਕੁਆਇਰ ਜ਼ਰੂਰ ਰਹੂਗੀ। ਲਾਈਨਿੰਗ ਤੁਹਾਨੂੰ ਲਗਾਉਣੀ ਮੈਂ ਪਹਿਲਾਂ ਹੀ ਦੱਸ ਦਿੰਦੀ ਆ, ਫਿਰ ਭੈਣਾਂ ਕਹਿੰਦੇ ਨੇ ਸਾਡੇ ਘਰ ਤੱਕ ਪਹੁੰਚ ਜਾਂਦੇ ਆ, ਤੁਸੀਂ ਦੱਸਦੇ ਨਹੀਂ ਲਾਈਨਿੰਗ ਲੱਗੂਗੀ ਨਹੀਂ ਲੱਗੂਗੀ। ਆਉਣ ਵਾਲੇ ਮੌਸਮ ਦੇ ਹਿਸਾਬ ਦੇ ਨਾਲ ਜਿਹੜਾ ਫੈਬਰਿਕ ਸਟਾਰਟ ਹੋ ਰਿਹਾ ਉਹ ਵਾਲਾ ਫੈਬਰਿਕ ਆ ਇਹ। ਬਹੁਤ ਸੋਹਣਾ ਮਸਲੀਨ ਲਾਈਨਿੰਗ ਆ ਇਹ, ਇਹਦਾ ਫੈਬਰਿਕ। ਨਾਲ ਹੈਗਾ ਜੀ ਮਸਲੀਨ ਦਾ ਹੀ ਦੁਪੱਟਾ, ਪਲੇਨ ਦੁਪੱਟੇ ਆ ਨਾਲ ਸੇਮ। ਇਹਨਾਂ ਨੂੰ ਤੁਸੀਂ ਲੈਸਿਸ ਵਗੈਰਾ ਲਗਾ ਕੇ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ। ਜਾਣੀ ਕਿ ਜਿਵੇਂ ਜਿਵੇਂ ਸੂਟ ਦੀ ਰੇਂਜ ਬਹੁਤ ਸੋਹਣੀ ਆ, ਸੂਟ ਬਹੁਤ ਸੋਹਣਾ, ਇਸੇ ਤਰ੍ਹਾਂ ਜੇ ਦੁਪੱਟੇ ਨੂੰ ਲੈਸਿਸ ਵਗੈਰਾ ਲੱਗ ਜਾਣਗੇ, ਦੁਪੱਟੇ ਨੂੰ ਵੀ ਇੰਨੀ ਗ੍ਰੇਸ ਆ ਜਾਣੀ ਆ। ਹੁਣ ਇਹ ਪਲੇਨ ਆ ਬਿਲਕੁਲ, ਕੋਈ ਲੈਸਿਸ ਵਗੈਰਾ ਦਾ ਇਹ ਤੇ ਡਿਜ਼ਾਈਨ ਨਹੀਂ, ਪਰ ਸੂਟ ਤੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆਹ ਲਓ, ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ, ਗਾਜਰੀ ਜਿਹਾ ਸ਼ੇਡ ਆ, ਪੀਚ ਗਾਜਰੀ ਸ਼ੇਡ ਆ, ਨਾਲ ਸੇਮ ਆਊਗਾ ਪਲੇਨ ਦੁਪੱਟਾ। ਅਗਲਾ ਹੈਗਾ ਜੀ ਮਹਿੰਦੀਆ ਸ਼ੇਡ। ਆਹ ਲਓ, ਮਹਿੰਦੀਆ ਸ਼ੇਡ ਆ, ਸੇਮ ਆਊਗਾ ਮਹਿੰਦੀਆ ਦੁਪੱਟਾ, ਸੇਮ ਡਿਜ਼ਾਈਨ ਮਿਲੂਗਾ, ਸੇਮ ਡਿਟੋ ਡਿਜ਼ਾਈਨ ਆ, ਜਸਟ ਕਲਰਾਂ ਦਾ ਫਰਕ ਆ ਤੇ ਬਹੁਤ ਸੋਹਣਾ ਡਿਜ਼ਾਈਨ ਆ। ਇੱਕੋ ਹੀ ਸੈੱਟ ਆਇਆ ਆਪਣੇ ਕੋਲੇ, ਫਟਾਫਟ ਆਰਡਰ ਕਰ ਲਓ। ਬਹੁਤ ਸੋਹਣੀ ਯਾਨੀ ਕਿ ਚੀਜ਼ ਆ, ਰੇਟ ਵਾਈਜ਼ ਵੀ, ਕੱਪੜਾ ਵਾਈਜ਼ ਵੀ, ਹਰ ਤਰ੍ਹਾਂ ਕੰਨੀਓਂ ਬਹੁਤ ਸੋਹਣੀ ਆ। ਚਾਰ ਕਲਰ ਨੇ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ। ਆ ਲਓ, ਪ੍ਰਾਈਸ ਬਹੁਤ ਹੀ ਵਧੀਆ, 1550 ਰੁਪਿਆ ਪ੍ਰਾਈਸ ਆ ਸਾਰੇ ਹੀ ਸੂਟਾਂ ਦਾ। ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਲੈ ਲਿਓ। ਦੇਖੋ ਪੈਚ ਦਾ ਕੰਮ ਹੋਇਆ, ਕੱਪੜਾ ਇੰਨਾ ਜ਼ਿਆਦਾ ਫਾਈਨ ਆ ਵੀ ਤੁਸੀਂ ਗੱਲਾਂ ਹੀ ਛੱਡ ਦਿਓ। ਇੱਕ ਸ਼ਾਈਨਿੰਗ ਆ ਕੱਪੜੇ, ਜਿਵੇਂ ਮਰਜ਼ੀ ਇਹਨੂੰ ਪਾਰਟੀ ਵੀਅਰ ਤੁਸੀਂ ਹੈ ਨਾ, ਨਿੱਕਾ ਮੋਟਾ ਫੰਕਸ਼ਨ ਆ, ਕਿਤੇ ਬਾਹਰ ਅੰਦਰ ਜਾਣਾ, ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਬਹੁਤ ਹੀ ਗ੍ਰੇਸਫੁੱਲ ਜੇ ਇਹ ਸੂਟ ਨੇ। ਸਾਰਾ ਦੇਖੋ ਥ੍ਰੈਡ ਦਾ ਕੰਮ ਹੋਇਆ, ਇਦਾਂ ਪੈਨਲਸ ਬਣੀਆਂ ਆ। ਸਾਰਾ ਘੇਰੇ ਦੇ ਉੱਪਰ ਜਿੰਨਾ ਤੁਹਾਨੂੰ ਦਿੰਦਾ ਸਾਰਾ ਪੈਚ ਦਾ ਕੰਮ ਹੋਇਆ, ਫਿਰ ਘੇਰੇ ਦੇ ਉੱਪਰ ਜਿੰਨਾ ਵੀ ਕੰਮ ਹੋਇਆ ਸਾਰਾ ਪੈਚ ਦਾ ਕੰਮ ਹੋਇਆ ਹੋਇਆ। ਪੂਰੀ ਪ੍ਰੋਪਰ ਲੁੱਕ ਸੂਟ ਦੀ, ਆਲ ਓਵਰ 5 ਮੀਟਰ ਦਾ ਸੂਟ ਆ ਤੇ ਇਹਦੀ ਪਰ ਕੰਮ ਬਹੁਤ ਸੋਹਣਾ, ਬਹੁਤ ਹੀ ਗ੍ਰੇਸਫੁੱਲ ਸਾਰਾ ਕੰਮ ਆ। ਨਾਲ ਇਹਦੇ ਵੀ ਸੇਮ ਮਸਲੀਨ ਦਾ ਹੀ ਦੁਪੱਟਾ ਹੋਊਗਾ। ਬਹੁਤ ਸੋਹਣਾ, ਬਹੁਤ ਹੀ ਸੋਹਣਾ ਫੈਬਰਿਕ ਆ, ਬਹੁਤ ਸੋਹਣਾ ਸਾਰਾ ਕੰਮ ਆ। ਰੇਟ ਵਾਈਜ਼ ਕੁਝ ਵੀ ਨਹੀਂ ਹੈਗਾ, ਫੈਬਰਿਕ ਤੁਹਾਡੇ ਹੱਥਾਂ 'ਚ ਪਹੁੰਚਣਾ, ਤੁਸੀਂ ਖੁਦ ਦੁਬਾਰਾ ਰਿਪੀਟ ਡਿਮਾਂਡ ਕਰੋਗੇ। ਇਹ ਰੇਟ ਦੇ ਵਿੱਚ ਇਹ ਵਾਲਾ ਫੈਬਰਿਕ ਬਹੁਤ ਵਧੀਆ ਜਾਣੀ ਕਿ ਹੈਗਾ ਵਾ। ਕਲਰ ਇਹਦੇ ਵਿੱਚ ਵੀ ਤੁਹਾਨੂੰ ਚਾਰ ਮਿਲਣਗੇ। ਆ ਲਓ, ਚਾਰ ਕਲਰ ਮਿਲਣਗੇ। ਪਿੰਕ ਸ਼ੇਡ ਮਿਲੂਗਾ, ਇਹਦੇ ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ। ਖੁੱਲਣ ਸਾਰ ਵਿਕਣ ਵਾਲਾ ਡਿਜ਼ਾਈਨ ਆ, ਸਭ ਤੋਂ ਵੱਧ ਆਰਡਰ ਆਉਣਗੇ, ਪਰ ਜਿਹੜੀਆਂ ਭੈਣਾਂ ਦੇ ਪਹਿਲਾਂ ਆ ਗਏ ਉਹਨਾਂ ਨੂੰ ਮਿਲ ਜਾਣਗੇ। ਰਿਪੀਟ ਪਤਾ ਨਹੀਂ ਜੀ ਹੈਗੀ ਆ ਜਾਂ ਨਹੀਂ, ਹਜੇ ਨਹੀਂ ਅਸੀਂ ਪਤਾ ਕੀਤੀ, ਇੱਕ ਸੈੱਟ ਹੀ ਆਪਣੇ ਕੋਲ ਆਇਆ, ਪਰ ਚਾਰੇ ਦੇ ਚਾਰੇ ਸੂਟ ਬਹੁਤ ਸੋਹਣੇ ਨੇ। ਨੀਚੇ ਵਾਲਾ ਵੀ ਡਿਜ਼ਾਈਨ ਬਹੁਤ ਹਟਕੇ ਜਿਹਾ ਆਇਆ, ਉਹਦੀ ਅੱਡ ਗ੍ਰੇਸ ਆ, ਇਹ ਵਾਲੇ ਦੀ ਅੱਡ ਗ੍ਰੇਸ ਆ। ਡਿਜ਼ਾਈਨਿੰਗ ਯਾਨੀ ਕਿ ਸੁਪਰ ਹਿੱਟ ਆ। ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਅੱਜ ਦੀ ਵੀਡੀਓ ਦਾ ਚੱਕ ਲਿਓ ਤੇ ਬਹੁਤ ਸੋਹਣੇ ਡਿਜ਼ਾਈਨ ਆ, ਪਰਸਨਲੀ ਬਹੁਤ ਹੀ ਸੋਹਣੇ। ਲਓ ਜੀ, ਇਹ ਸੀਗੀ ਅੱਜ ਦੀ ਵੀਡੀਓ ਛੋਟੀ ਜਿਹੀ ਜਿਹੜੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਕਿਉਂਕਿ ਭੈਣਾਂ ਬਹੁਤ ਵੇਟ ਕਰ ਰਹੀਆਂ ਸੀਗੀਆਂ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਵਾ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ, ਇਸ ਲਈ ਆਨਲਾਈਨ ਪੇਮੈਂਟ ਕਰਕੇ ਨਾਲ ਦੀ ਨਾਲ ਆਪਣੀ ਬੁਕਿੰਗ ਕਰ ਸਕਦੇ ਹੋ। ਤੇ ਕਈ ਵਾਰੀ ਕਿਸੇ ਭੈਣ ਦਾ ਰਿਪਲਾਈ ਕਰਨਾ ਥੋੜ੍ਹਾ ਜਿਹਾ ਲੇਟ ਹੋ ਜਾਵੇ ਤਾਂ ਬਸ ਇਹ ਗੱਲ ਦੀ ਜ਼ਰੂਰ ਸਮਝ ਲਿਓ ਕਿ ਥੋੜ੍ਹਾ ਜਿਹਾ ਬਿਜ਼ੀ ਚੱਲ ਰਹੀ ਹਾਂ, ਸ਼ਡਿਊਲ ਕਾਫੀ ਜ਼ਿਆਦਾ ਬਿਜ਼ੀ ਹੋ ਚੁੱਕਿਆ, ਇਸ ਲਈ ਮੈਸੇਜ ਦਾ ਰਿਪਲਾਈ ਥੋੜ੍ਹਾ ਜਿਹਾ ਲੇਟ ਹੋ ਸਕਦਾ, ਪਰ ਕੋਸ਼ਿਸ਼ ਹੁੰਦੀ ਹੈ ਕਿ ਜਲਦੀ ਤੋਂ ਜਲਦੀ ਤੁਹਾਡੇ ਹਰ ਮੈਸੇਜ ਦਾ ਰਿਪਲਾਈ ਦੇਵਾਂ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।